ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ, ਹੋਰ ਕੀ ਬਣਦਾ? ਲਓ ਜੀ, ਕਰਤੀ ਐ ਸੁਬਾ ਸੁਬਾ ਵਲੌਗ ਦੀ ਸਟਾਰਟਿੰਗ ਆਪਾਂ, ਤੇ ਕੋਸ਼ਿਸ਼ ਕਰੀ ਅੱਜ ਕਰਨ ਦੀ। ਤੇ ਦਾਣਾ ਮੰਡੀ ਚੱਲ ਕੇ ਆਉਣਾ ਗੁਰਪ੍ਰੀਤ ਨਾਲ, ਪੱਖਾ ਛੱਡ ਕੇ ਆਉਣਾਗਾ। ਝਾਰ ਲੱਗਣਾ ਜਿੱਥੇ ਆਪਾਂ ਕੱਲ ਝੋਨਾ ਨਹੀਂ ਹਿਲਾ ਕੇ ਆਏ ਸੀਗੇ, ਉਸ ਥਾਂ ਤੇ ਝਾਰ ਲੱਗਣਾ ਹੈ। ਤੇ ਬਸ ਟਰੈਕਟਰ ਕੱਢੀ ਜਾਂਦਾ ਚੋਬਰੋ ਸਾਹਮਣੇ, ਇਹ ਉਹ ਫਿਰਦਾ। ਬਸ ਚੱਲਦੇ ਆ ਪੱਖਾ ਲੈ ਕੇ ਤੇ ਝਾਰ ਲਾ ਦੇਣਗੇ ਭਈਏ ਤੇ ਅੱਜ ਤੋਲ ਦੇਣਗੇ। ਤੇ ਫਿਰ ਗਾਂਹ ਚੱਲ ਕੇ ਬੀ ਬੂ ਝਾੜਾਂਗੇ ਨਾ ਆਪਣੇ ਮੁੱਛਲ ਦਾ ਯਾਰ, ਝਾੜ ਕੇ ਗੱਟਿਆਂ ਗੁੱਟਿਆਂ ਪਾ ਆਏ, ਕੰਮ ਕੁੰਮ ਰੈਡੀ ਕਰ ਦਾਂਗੇ ਇਹਨੇ। ਤੇ ਚਲੋ ਚੱਲਦੇ ਆਂ ਫਿਰ ਆਪਾਂ। ਲਓ ਜੀ, ਪਾ ਲਈ ਟਰਾਲੀ ਤੇ ਚੱਲ ਪਏ ਬਾਦਲ ਮੰਡੀ 'ਚ। ਉੱਥੋਂ ਪੱਖਾ ਚੱਕਣਾ ਮਿੱਤਰਾ, ਤੇ ਲੈ ਕੇ ਕਿਹੜੇ ਪਾਸੇ ਜਾਣਾ ਹੈ?
ਲੈ ਕੇ ਪਰਲੇ ਪੇੜਾ ਤੇ।
ਪਰਲੇ ਜਿੱਥੇ ਕੱਲ ਆਪਾਂ ਝੋਨਾ ਲਾਇਆ ਸੀ, ਉੱਧਰ ਲੈ ਕੇ ਜਾਣਾ ਹੈਗਾ। ਤੇ ਬਸ ਚੱਲਦੇ ਆ, ਚੱਲ ਕੇ ਦਿਖਾਉਣਾ। ਲਓ ਜੀ, ਪਹੁੰਚ ਚੁੱਕੇ ਆ ਦਾਣਾ ਮੰਡੀ 'ਚ। ਆਹ ਪੱਖਾ ਲੈ ਕੇ ਜਾਣਾ ਹੈ ਤੇ ਇੱਧਰ ਆਪਣਾ ਟਰੈਕਟਰ ਆ ਗਿਆ, ਉਧਰੋਂ ਕੰਡਾ ਵੱਟਾ ਧਰਨਾ। ਹਾਂ, ਕੀ ਗੱਲ ਹੈ? ਬਣਾਉਣਾ ਆ ਗਿਆ ਮੈਂ। ਚੁੱਪ ਗਿਆ ਮੇਰਾ ਹੀ ਵਲੌਗ ਬਣਾ ਕੇ ਦੇ ਕਹਿੰਦਾ। ਤੇ ਬਸ ਆ ਸਮਾਨ ਸਮੂਨ ਧਰ ਕੇ ਤੇ ਉਧਰ ਦਾਣਾ ਮੰਡੀ ਚੱਲਦੇ ਆ ਤੇ ਤੁਹਾਨੂੰ ਚੱਲ ਕੇ ਦਿਖਾਵਾਂਗਾ ਇੱਥੇ। ਲਓ ਜੀ, ਟੰਗ ਲਈਆਂ ਫੌਜਾਂ ਮਗਰ, ਠੀਕ ਹੈ, ਪਾ ਲਿਆ ਆਪਣਾ ਉਹ ਕੀ ਪੱਖਾ ਪੁੱਖਾ ਜਿਹਾ, ਫੌਜਾਂ ਬਹਾ ਲਈਆਂ ਬਈ ਗੁਰਪ੍ਰੀਤ, ਇਹ ਪਾਉਣਗੇ ਪਿੱਲ ਜਾ ਕੇ ਹੁਣ। ਤੇ ਬਾਅਦ ਚੱਲਦੇ ਆ ਇੱਧਰ ਆ ਦਾਣਾ ਮੰਡੀ, ਇੱਕ ਮਗਰ ਰਹਿ ਗਈ ਤੇ ਇੱਕ ਰਹਿ ਗਈ ਇੱਧਰ ਸਾਹਮਣੇ ਗੁਰਪ੍ਰੀਤ ਦਾ ਝੋਨਾ ਉੱਥੇ 212, ਉਹ ਚੱਲਦੇ ਆ ਉੱਧਰ। ਲਓ ਜੀ, ਪਹੁੰਚ ਚੁੱਕੇ ਆ ਦਾਣਾ ਮੰਡੀ 'ਚ ਲੈ ਕੇ ਸਮਾਨ ਆ ਸਾਰਾ, ਠੀਕ ਹੈ। ਤੇ ਬਸ ਇਹ 2 ਘੰਟਾ ਢਾਈਆਂ ਦੇ ਝਾਰ ਲਾ ਦੇਣਗੇ, ਦੋ ਤੋਲ ਦੇਣਗੇ। ਇੱਧਰੋਂ ਅਸੀਂ ਮੁੜ ਕੇ ਵਿਹਲੇ ਆ ਲਗਭਗ। ਬਸ 2-2.5 ਘੰਟਿਆਂ 'ਚ ਤਾਂ ਝਾਰ ਲਾ ਦੇਣਗੇ ਗੁਰਪ੍ਰੀਤ ਨਾ ਇਹ। ਬਹੁਤ ਦੂਆ ਵਿਹਲੇ ਆ, ਬਸ ਬੀਜ ਝਾੜਨਾ। ਪਰ ਇਹ ਝਾਰ ਆਪਾਂ ਲਵਾ ਕੇ ਜਿਵੇਂ ਇਹਨਾਂ ਕੋਲ ਇਹ
ਝਾਰ ਲਵਾ ਕੇ ਚੱਲਾਂਗੇ।
ਸਟਾਰਟ ਕਰ ਕੰਮ ਕਰਾਂ।
ਹਾਂ।
ਫਿਰ ਬਾਅਦ ਚੱਲਾਂਗੇ।
ਬਾਅਦ ਚੱਲਾਂਗੇ।
ਬਾਅਦ 'ਚ ਇੱਥੇ ਆਵਾਂ।
ਪਹਿਲਾਂ ਆਪਾਂ ਰੋਟੀ ਰਾਟੀ ਖਾ ਕੇ ਆਵਾਂਗੇ ਇੱਥੇ।
ਕੰਮ ਹੋ ਗਿਆ ਸਟਾਰਟ, ਠੀਕ ਹੈ, ਝਾਰ ਵਾਲਾ। ਤੇ ਬਸ ਹੁਣ ਅਸੀਂ ਘਰੇ ਹੀ ਚੱਲਦੇ ਹਾਂ ਲਗਭਗ। ਤੇ ਆਪਾਂ ਮਿੱਤਰਾ ਘਰੇ ਹੀ ਚੱਲ ਗਏ ਹੁਣ ਟਾਈਮ ਨਾਲ।
ਚੱਲਦੇ ਚੱਲਦੇ।
ਬਸ ਪੱਖੇ ਦੇ ਕੰਮ ਸਟਾਰਟ ਕਰਾ ਕੇ ਮੁੜ ਕੇ ਦੁਬਾਰੇ ਫੇਰ ਇੱਥੇ ਆਉਣਾ ਪਊ ਆਪਾਂ ਨੂੰ। ਬਸ ਹੁਣੇ ਕੰਮ ਸਟਾਰਟ ਹੋਇਆ ਜੀ। ਜੀ ਮਿੱਤਰੋ, ਘਰੇ ਜਾ ਕੇ ਰੋਟੀ ਪਾਣੀ ਛਕ ਕੇ ਦੁਬਾਰੇ ਫੇਰ ਇੱਥੇ ਆ ਗਏ ਤੇ ਬੀਜ ਝਾੜਨਾ ਸੀ ਯਾਰ ਥੋੜਾ, ਝਾਰ ਲਾਈ ਜਾਂਦੇ ਆ। ਘੰਟੇ ਕੁ ਦਾ ਕੰਮ ਰਹਿ ਗਿਆ ਬਸ, ਉਸ ਤੋਂ ਬਾਅਦ ਫੇਰ ਚੱਲਾਂਗੇ ਬੀਜ ਝਾੜ ਦੇਣਾ ਆਪਾਂ। ਫੇਰ ਨਾ ਬਸ ਪਏ ਆ ਆਰਾਮ ਨਾਲ ਇੱਥੇ ਮੰਜੇ ਤੇ, ਤੇ ਘੰਟਾ ਸਵਾ ਘੰਟਾ ਲੱਗੂਗਾ ਤਾਂ ਡੂਢ ਲੱਗ ਜੂਗਾ, ਤੇ ਉਸ ਤੋਂ ਬਾਅਦ ਚੱਲਾਂਗੇ ਦੂਜੇ ਖੇਤ ਆਪਣੇ ਬੀਜ ਝਾੜਨ। ਮਿੱਤਰੋ, ਝਾਰ ਵਾਲਾ ਕੰਮ ਕਰਤਾ ਕੰਪਲੀਟ ਤੇ ਫੌਜਾਂ ਬਹਾ ਲਈਆਂ ਮਗਰ ਤੁਹਾਨੂੰ ਦੇਖੀਆਂ ਹੋਣੀਆਂ ਮਾੜੀ। ਤੇ ਕਿੰਨਾ ਟਾਈਮ ਹੋ ਗਿਆ? 5 ਵੱਜ ਗਏ ਲਗਭਗ ਨਾ ਜੀ।
ਤੇ 8 ਘੰਟੇ ਹੋ ਗਏ।
ਕਿੰਨੇ ਲੱਗੇ ਇਹ? ਲਓ ਜੀ, 8 ਘੰਟੇ ਤਿੰਨ ਟਰਾਲੀਆਂ ਇਹਨਾਂ ਨੇ ਝਾੜਤੀਆਂ, ਉਹ ਵੀ ਨਾਲ ਜੇ ਆਪ ਲੱਗੇ ਤਾਂ ਘੰਟਾ ਝੂਟੀ ਲਾਈ ਹੈ, ਤਾਂ ਕਰਕੇ ਹੋਇਆ ਕੰਮ ਉਹ। ਤੇ ਹੁਣ ਦੂਜੇ ਖੇਤ ਚੱਲੀਏ, ਝਾਰਨਾ ਝੋਨਾ ਕਿ ਨੀਰੇ ਵੱਢਣਾ ਕੱਲਾ ਜਾ ਕੇ?
ਨੀਰੇ ਵੱਢ ਦਾਂਗੇ ਕੋਈ ਨਾ ਕੋਈ।
ਚਲ ਵੱਢ ਦਿਆਂਗੇ, ਮੈਂ ਪਤਾ ਹੀ ਆਪਣਾ ਆਵੇ ਤੜਕੇ ਜਿਵੇਂ ਪੱਲੀਆਂ ਪੁੱਲੀਆਂ ਇੱਥੇ ਹੀ ਪਈਆਂ ਬਾ, ਮੱਧੀਆਂ ਹੀ ਗੱਲਾਂ, ਕੁਛ ਨਹੀਂ ਕਰਿਆ ਹੋਰ ਅਸੀਂ।
ਲੱਗੇ ਖੇਤ।
ਰੱਖਣੀਆਂ ਪੈਣਗੀਆਂ। ਘਰੇ ਆਇਆ ਆਖਾਂਗੇ ਫਿਰ ਵੀ ਕਿੰਨਾ ਆਂਦਾ ਉੱਥੇ ਕੋਠੇ ਰੱਖੇ।
ਕੋਠੇ 'ਚ ਰੱਖ। ਅੱਧਾ ਅੱਧਾ ਗੱਟਾ ਕੋਠੇ 'ਚ ਰੱਖ।
ਵੀ ਸਾਹਮਣੇ ਵੀ ਹਾਂ ਨਹੀਂ ਗੱਟਾ ਕੇ ਰੱਖਿਆ ਕਰਾਂ ਵੀ ਵੇਖ ਵੇਖ ਕੇ ਝਾੜਿਆ ਇਸ ਤਾਂ ਵੀ ਵੇਖ ਇੱਥੇ ਥੋੜਾ ਤੋਲ ਲਾਉਣ ਲੱਗ ਗਏ।
ਹਾਂ ਹਾਂ, ਕੁਛ ਹੋ ਜੇ ਦਵਣੀ ਕੱਲ ਨੂੰ, ਚਾਹੇ ਇੱਧਰਲਾ ਪਾਸਾ ਇੱਧਰ ਹੋ ਜਾਏ, ਕੱਲ ਨੂੰ ਮੀਟਰ ਖਿੱਚਾਂਗੇ, ਕੱਲ ਨੂੰ ਸਾਰਾ ਝਾੜ ਕੇ ਲੈ ਕੇ ਚੱਲਾਂਗੇ ਝੋਨਾ।
ਕੱਲ ਨੂੰ ਝਾੜ ਕੇ ਆਇਆ ਪਤਾ ਨਹੀਂ ਚੌੜ ਨਹੀਂ ਦੋ ਜਣੇ ਯਾਰ ਆਂਡਾ ਕਿਉਂ ਲਈ ਜਾਂਦਾ?
ਦੋ ਕੱਲ ਨੂੰ ਅੱਗ ਹੀ ਲਾਵਾਂਗੇ ਭੈਣ ਦੀ ਲੱਕੜ।
ਨਹੀਂ ਆਂਡਾ ਲਈ ਕਿਉਂ ਜਾਂਦਾ?
ਆਂਡਾ ਪਤਾ ਕੀ ਨੇ, ਇੱਕ ਆਪਾਂ ਦੋਨੇ ਆ ਗਏ ਇੱਕੋ ਜਿਹੇ, ਸਮਝ ਗਿਆ?
ਹਾਂ
ਆਪਾਂ ਜਦੋਂ ਇੱਕ ਦੂਜੇ ਨਾਲ ਹਾਸੀ ਮਜ਼ਾਕ ਕਰਨ ਲੱਗ ਜਾਂਦੇ ਆ, ਚੌੜ ਇੱਕ ਦੋਨੇ ਇੱਕੋ ਜਿਹੇ ਆ ਗਏ ਆਪਾਂ।
ਹਾਂ ਆ ਵੀ ਰੌਲਾ।
ਤੇ ਆਪਣੇ ਕੋਲੇ ਕੋਈ ਬੰਦਾ ਆ ਜੇ ਨਾ, ਤੇ ਉਹਨੂੰ ਫਿਲਮ ਵੇਖਣ ਦੀ ਲੋੜ ਨਹੀਂ
ਹਾਂ, ਇਹ ਗੱਲ ਵੀ ਹੈਗੀ ਆ ਪਰ ਚਲੋ ਵੀ ਫਿਰ ਚੱਲ ਗਏ ਨਾ।
ਹੈ।
ਇੱਥੇ ਤਾਰ ਦੇ ਅਸੀਂ ਮੁਲਕ ਠਾਲਦੇ ਤੁਰ ਕੇ ਜੜਨੇ ਸਵੇਰੇ ਪਾਏਗਾ ਪੈ ਗਈ ਪੱਲ। ਮਿੱਤਰੋ ਖੇਤ ਜਾਣਾ ਹੋ ਗਿਆ ਕੈਂਸਲ ਤੇ ਇੱਥੇ ਗੁਰਪ੍ਰੀਤ ਝੋਨਾ ਤੋਲਣ ਲੱਗ ਗਿਆ ਸੀ ਹਨਾ, ਤੇ ਉਹ ਤਲਾਈ ਜਾਂਦੇ ਹੈਗੇ ਤੇ ਬਸ ਥੋੜਾ ਜਿਹਾ ਕੰਮ ਰਹਿ ਗਿਆ, ਬਾਕੀ ਅੱਧਾ ਕੱਲ ਨੂੰ ਤੁਲੂਗਾ ਤੇ ਅੱਧਾ ਅੱਜ ਤੁਲ ਜੂਗਾ। ਖੇਤ ਦਾ ਕੰਮ ਹੋਇਆ ਕੈਂਸਲ ਬਾਬਾ, ਉਕਰ ਬੁਕਰ ਜੀ ਮਾਰੀ ਨੇ, ਘੰਟਾ ਕੁ ਲੱਗੂ ਇੱਥੇ ਹੋਰ ਤੇ ਉਦੋਂ ਬਾਅਦ ਵਿਹਲੇ ਬੈਠੇ ਆ ਬਸ ਹੌਲੀ ਹੌਲੀ ਤੋਲੀ ਜਾਂਦੇ ਬਸ ਗੱਟੇ ਗੁੱਟੇ ਗਿਣ ਕੇ ਚੱਲਾਂਗੇ ਨਾ। ਲਓ ਗਾਇਜ਼ ਤੇ ਝੋਨਾ ਗਿਆ ਤੁਲ ਬਈ ਕਿ ਰਹਿ ਗਿਆ 90 ਗੱਟੇ ਕਿ 100 ਕੁ? 100 ਗੱਟਾ ਰਹਿ ਗਿਆ ਸਾਰਾ ਤੇ 200 ਤੇ 80 ਗੱਟੇ ਖਣ 90 ਤੋਲਤੇ ਨੇ 90 ਹਨਾ
290 ਗੱਟੇ ਤੋਲਤੇ, 100 ਇੱਥੇ ਰਹਿ ਗਿਆ ਤੇ ਮਗਰ 400 ਗੱਟਾ ਹੋਰ ਰਹਿ ਗਿਆ ਤੋਲਣਾ।
400 ਰੁਪਿਆ। ਝਾੜ ਹੈਗਾ 85 ਦਾ ਆਰਾਮ ਨਾਲ ਹੱਸ ਕੇ ਹੈਗਾ
ਆਰਾਮ ਨਾਲ 85 ਕਰੂਗਾ, 82, 85 ਜਾਂ 83 ਬਸ ਇੱਥੇ ਹੈ।
ਇੱਥੇ ਹੈਗਾ ਆਰਾਮ ਨਾਲ ਹੱਸ ਕੇ ਹੈਗਾ।
ਹਾਂ।
ਤੇ ਚਲੋ ਚੱਲਦੇ ਆਂ ਘਰੇ ਬਾਬੇ ਹਨਾ। ਤੇ ਲਗਭਗ ਵੀਡੀਓ ਦੀ ਐਂਡਿੰਗ ਹੀ ਮੰਨੋ ਸੀ। ਤੇ ਹੁਣ ਰਾਤ ਦਾ ਟਾਈਮ ਹੋ ਗਿਆ 7, 7 ਹੋ ਹੀ ਗਿਆ। ਚਲੋ ਚੱਲਦੇ ਆਂ ਬਸ, ਬਾਏ ਬਾਏ ਮੰਨੋ।